ਇਸ ਤਰੀਕੇ ਦੀ ਟਰੋਲਿੰਗ, ਇਸ ਤਰੀਕੇ ਨਾਲ ਉਹਨੂੰ ਜਲੀਲ ਕਰਨਾ ਨਹੀਂ ਬਣਦਾ ਕਿ ਉਹ ਜ਼ਿੰਦਗੀ ਜੀਣ ਦਾ ਹੱਕ ਹੀ ਖੋਹ ਦੇਵੇ। ਜਿਹੜੀਆਂ ਉਹ ਤੋਂ ਗਲਤੀਆਂ ਹੋਈਆਂ, ਮੈਂ ਗਲਤੀਆਂ ਨੂੰ ਜਸਟੀਫਾਈ ਨਹੀਂ ਕਰਦਾ, ਹਰ ਬੰਦਾ ਕਰਦਾ। ਮੈਂ ਤਾਂ ਜਸਟੀਫਾਈ ਕਰਾਂ ਜੇ ਮੇਰੇ ਤੋਂ ਨਾ ਹੁੰਦੀਆਂ ਹੋਣ। ਮੀਡੀਆ ਦਾ ਜਿਹੜਾ ਪਰਪਸ ਆ, ਉਹ ਸਿਰਫ ਵਿਊਜ਼ ਗੇਨ ਕਰਨੇ ਆ।
ਤਾਂ ਮੀਡੀਆ ਨੇ ਤਾਂ ਉਸੇ ਪੱਖ ਨੂੰ ਦਿਖਾਇਆ ਨਾ, ਜੇ ਉਹਨਾਂ ਨੇ ਪਜਾਮੇ ਦੀ ਫਟੇ ਦੀ ਗੱਲ ਕੀਤੀ ਜਾਂ ਉਹਨਾਂ ਨੇ ਸਵਿਮਿੰਗ ਪੂਲ ਦੀ ਗੱਲ ਕੀਤੀ। ਤੁਹਾਡੇ ਮੁਤਾਬਕ ਜਿਹੜਾ ਪੰਥ ਦੀ ਗੱਲ ਕਰਦਾ ਹੈ ਜਾਂ ਜਿਹੜਾ ਕੀਰਤਨ ਕਰਦਾ ਹੈ, ਕਿ ਉਹਨੂੰ ਇਹ ਚੀਜ਼ਾਂ ਸ਼ੋਭਾ ਦਿੰਦੀਆਂ ਨੇ?
ਬਿਲਕੁਲ ਕਿਸੇ ਕਿਸਮ ਨਾਲ ਸ਼ੋਭਾ ਨਹੀਂ ਦਿੰਦੀਆਂ, ਪਰ ਇਸ ਤੋਂ ਕਿੰਨੇ ਗੰਭੀਰ ਮੁੱਦੇ ਨੇ। ਇੱਕ ਫਟੇ ਪਜਾਮੇ ਦੇ ਵਿੱਚ ਸਾਰਾ ਪੰਥ ਵਸ ਗਿਆ। ਉਸ ਬੀਬੀ ਨੇ ਇੱਕ ਸ਼ੁਰੂਆਤ ਕੀਤੀ, ਉਹਨੂੰ ਕਹਿਣਾ ਬਣਦਾ ਸੀ ਕਿ ਇਹ ਤਰੀਕਾ ਨਹੀਂ ਹੈ, ਉਹਨੂੰ ਸਮਝਾਉਣ ਦਾ ਤਰੀਕਾ। ਇਹ ਟਰੋਲਿੰਗ ਜਿਸ ਤਰੀਕੇ ਦੀ ਉਹਦੀ ਬਣ ਰਹੀ ਹੈ, ਫਿਰ ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਨ੍ਹਾਂ ਨੂੰ ਆਪਣਾ ਨੱਕ ਨਹੀਂ ਪੂੰਝਣਾ ਆਉਂਦਾ ਹੈਗਾ, ਜਿਨ੍ਹਾਂ ਦਾ ਆਪਣੀ ਜ਼ਬਾਨ ਤੇ ਹੋਲਡ ਨਹੀਂ ਹੈ, ਉਹਨਾਂ ਦੇ ਪੋਡਕਾਸਟ ਕੀਤੇ ਜਾਂਦੇ ਆ, ਉੱਥੇ ਬੋਲਤੀ ਬੰਦ ਹੋ ਜਾਂਦੀ ਹੈ। ਇਸ ਤੋਂ ਕਿਤੇ ਵੱਡਾ ਮੁੱਦਾ ਹੈ ਸ਼ਸਤਰਾਂ ਦਾ। ਪਰ ਅਫਸੋਸ ਹੈ ਜਿਹੜੇ ਉਹਨੂੰ ਕਮੈਂਟ ਕਰ ਰਹੇ ਆ ਸੋਸ਼ਲ ਮੀਡੀਆ ਤੇ, ਉਹਨਾਂ ਦੇ ਆਪਣੇ ਕਿਰਦਾਰ ਕੀ ਨੇ? ਉਹ ਇੱਕ ਕੁੱਲੜ ਪੀਜ਼ੇ ਵਾਲਾ ਕਪਲ ਆ ਉਹਨਾਂ ਦਾ, ਜਿਨ੍ਹਾਂ ਦਾ ਚਾਰ ਛਿੱਲੜ ਕਮਾਉਣ ਦਾ ਆ। ਤਿੰਨ ਚਾਰ ਇੱਥੇ ਟਰਾਂਸਜੈਂਡਰ ਘੁੰਮਦੇ ਪਏ ਜਿਨ੍ਹਾਂ ਨੂੰ ਲੋਕੀ ਗਾਲਾਂ ਕੱਢਦੇ ਆ, ਉਹਨਾਂ ਨੂੰ ਗਾਲਾਂ 'ਚੋਂ ਪੈਸੇ ਮਿਲ ਰਹੇ ਆ।
ਜੀ ਜੀ
ਦੇਖੋ, ਤਵਾਇਫ ਦਾ ਪੇਸ਼ਾ, ਨੱਚਣ ਵਾਲਿਆਂ ਦਾ ਪੇਸ਼ਾ ਅਪਗ੍ਰੇਡ ਹੋ ਗਿਆ ਮੀਡੀਆ ਦੇ ਨਾਲ। ਜਦੋਂ ਗੋਲੀਆਂ ਵਰ੍ਹਦੀਆਂ ਹੁੰਦੀਆਂ, ਕਿਸਾਨਾਂ ਨਾਲ ਆ ਕੇ ਖੜ ਕੇ ਦੇਖੋ। ਜਿਹੜੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਨੇ, ਤੁਹਾਡੀ ਸ਼੍ਰੀ ਸਾਹਿਬ ਤੱਕ ਲੁਹਾ ਦਿੱਤੀ ਜਾਂਦੀ ਹੈ। ਤੁਸੀਂ ਸੋਨੇ ਦੀ ਛੋਟੀ ਜਿਹੀ ਗਲ ਦੇ ਵਿੱਚ ਲੋਕਟ ਵਾਲੀ ਸ਼੍ਰੀ ਸਾਹਿਬ ਵੀ ਪਾਈ ਹੈ ਨਾ ਜੀ, ਜਿਹਦੀ ਸ਼ੇਪ ਵੀ ਸ਼੍ਰੀ ਸਾਹਿਬ ਵਾਲੀ ਆ, ਉਹ ਵੀ ਲੁਹਾ ਦਿੰਦੇ ਆ ਇਹ। ਇਹਨਾਂ ਟੌਪਿਕਸ ਤੇ ਨਾ ਕੋਈ ਕਿਸੇ ਤੋਂ ਪੋਡਕਾਸਟ ਕੀਤਾ ਗਿਆ। ਕਿੰਨੇ ਬੰਦਿਆਂ ਨੂੰ ਮੈਂ ਕਿਹਾ, ਹੁਣ ਮੈਂ ਸਿੱਧੀ ਗੱਲ ਨਹੀਂ ਕਰਦਾ, ਕਿਸਾਨ ਮੋਰਚਿਆਂ ਵਾਰੀ ਮੇਰੇ ਕੋਲ ਬੜੇ ਪ੍ਰੂਫ ਸੀ, ਉਦੋਂ ਨਾ ਪੋਡਕਾਸਟ ਕੀਤੇ ਗਏ। ਅਸੀਂ ਸਰਟੀਫਿਕੇਟ ਚੱਕੀ ਫਿਰਦੇ ਹਾਂ, ਤੂੰ ਨਕਲੀ ਸਿੱਖ, ਤੂੰ ਅਸਲੀ ਸਿੱਖ, ਤੂੰ ਫਲਾਣਾ ਢਿਮਕੀ ਕਮਿਊਨਿਟੀ ਦਾ ਸਿੱਖ, ਤੂੰ ਫਲਾਣੀ ਦਾ ਸਿੱਖ। ਇਹ ਸਾਡੀ ਸਭ ਤੋਂ ਵੱਡੀ ਕਮਿਊਨਿਟੀ ਦੀ ਪ੍ਰੋਬਲਮ ਆ।
ਜਿਵੇਂ ਤੁਸੀਂ ਮੀਡੀਆ ਤੇ ਸਵਾਲ ਚੱਕ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਸਭ ਮੀਡੀਆ ਜਾਂ ਸਭ ਜਰਨਲਿਸਟ ਇੱਕ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਨੇ, ਹਨਾ?
ਬਿਲਕੁਲ ਨਹੀਂ ਆਉਂਦੇ, ਇਸੇ ਲਈ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ।
ਉਹਨਾਂ ਨੇ ਕੀਰਤਨ ਛੱਡਣ ਦਾ ਫੈਸਲਾ ਲਿਆ ਹੈ। ਤੁਹਾਡੇ ਮੁਤਾਬਕ ਕੀ ਇਹ ਕੀਰਤਨ ਕਰਨ ਛੱਡਣ ਦਾ ਫੈਸਲਾ ਉਹਨਾਂ ਦਾ ਸਹੀ ਹੈ?
ਮੰਨ ਸਕਦੀ ਹੈ ਮੇਰੇ ਤੋਂ ਗਲਤੀ ਹੋਈ ਹੈ, ਮਾਫੀ ਮੰਗੇ ਪੰਥ ਤੋਂ ਆ ਕੇ। ਪੰਥ ਨੇ ਗਲ ਨਾ ਲਾਇਆ ਜਿਹਨੂੰ ਮਾਫੀ ਮੰਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ NATION POST ਦੇ ਨਾਲ। ਜੋ ਬੀਬੀ ਪ੍ਰਭਲੀਨ ਕੌਰ ਦਾ ਮਾਮਲਾ ਹੈ, ਉਹ ਭਖਿਆ ਪਿਆ ਹੈ। ਸੋਸ਼ਲ ਮੀਡੀਆ ਤੇ ਹਰ ਕੋਈ ਟਿੱਪਣੀਆਂ ਕਰ ਰਿਹਾ ਹੈ। ਬਹੁਤ ਸਾਰਾ ਅਜਿਹਾ ਤਬਕਾ ਵੀ ਹੈ ਜੋ ਉਹਨਾਂ ਦੀ ਸਪੋਰਟ ਦੇ ਵਿੱਚ ਆਇਆ ਤੇ ਬਹੁਤ ਸਾਰਾ ਤਬਕਾ ਅਜਿਹਾ ਵੀ ਹੈ ਉਹ ਜੋ ਉਹਨਾਂ ਦੇ ਖਿਲਾਫ ਖੜਾ ਹੋਇਆ ਹੈ। ਸੋ ਇਸ ਉੱਤੇ ਸਾਡੇ ਨਾਲ ਵਿਚਾਰ ਸਾਂਝਾ ਕਰਨਗੇ ਐਡਵੋਕੇਟ ਗੁਰਮੋਹਨਪ੍ਰੀਤ ਸਿੰਘ ਜੀ, ਜੋ ਮਨੁੱਖੀ ਅਧਿਕਾਰਾਂ ਦੇ ਲਈ ਹਮੇਸ਼ਾ ਲੜਦੇ ਆਏ ਨੇ। ਸੋ ਇਹ ਇਹਨਾਂ ਦਾ ਜੋ ਨਜ਼ਰੀਆ ਹੈ, ਉਹ ਕਾਨੂੰਨ ਪੱਖੋਂ ਹਟ ਕੇ ਪੰਥ ਵੱਲੋਂ ਪੁੱਛਾਂਗੇ ਕਿ ਆਖਿਰਕਾਰ ਪੰਥ ਕੀ ਕਹਿੰਦਾ ਹੈ, ਕਿਉਂਕਿ ਹਮੇਸ਼ਾ ਇਹ ਸਿੱਖੀ ਮੁੱਦਿਆਂ ਤੇ ਆਪਣੇ ਵਿਚਾਰ ਰੱਖਦੇ ਨੇ, ਸਿੱਖੀ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਸੋ ਸਾਡੇ ਨਾਲ ਜੁੜ ਚੁੱਕੇ ਨੇ ਗੁਰਮੋਹਨਪ੍ਰੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਗੁਰਮੋਹਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਤੁਸੀਂ ਕਾਨੂੰਨੀ ਪਕੜ ਤਾਂ ਬਹੁਤ ਸੋਹਣਾ ਰੱਖਦੇ ਹੋ, ਪਰ ਹਮੇਸ਼ਾ ਮੈਂ ਤੁਹਾਨੂੰ ਵੇਖਦੀ ਹੁੰਦੀ ਹਾਂ ਕਿ ਤੁਸੀਂ ਪੰਥਕ ਮਾਮਲਿਆਂ ਦੇ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਰੱਖਦੇ ਹੋ। ਸੋ ਕਿਵੇਂ ਦੇਖਦੇ ਹੋ ਜੋ ਇਸ ਸਮੇਂ ਬੀਬੀ ਪ੍ਰਭਲੀਨ ਕੌਰ ਦੇ ਜੋ ਟਰੋਲ ਹੋ ਰਹੇ ਨੇ, ਕੀ ਇਹ ਟਰੋਲਿੰਗ ਸਹੀ ਹੈ?
ਦੇਖੋ, ਤੁਸੀਂ ਸਭ ਤੋਂ ਪਹਿਲਾਂ ਗੱਲ ਕੀਤੀ ਕਿ ਇੱਕ ਪੱਖ ਦੇ ਵਿੱਚ ਹੈ, ਇੱਕ ਖਿਲਾਫ ਆ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਗੁਰਮਤਿ ਦੇ ਅਨੁਸਾਰ ਇੱਕ ਚੀਜ਼ ਸਾਫ਼ ਦੱਸ ਦੇਣੀ ਚਾਹਾਂ, ਜਿਹੜੇ ਬਾਬੇ ਨਾਨਕ ਦੀ ਨੂਰੇ ਚਸ਼ਮ ਦੀ ਉਂਗਲ ਮੈਂ ਫੜ ਕੇ ਗੱਲ ਕਰਨ ਲੱਗਿਆ,
ਹੂੰ ਹੂੰ
ਉਹਨਾਂ ਦੇ ਜਿਹੜੇ ਮੁਖਾਰਬਿੰਦ ਨੇ, ਜੋ ਫਰਮਾਉਂਦੇ ਨੇ, ਉਹ ਹੈਗਾ ਨਾ ਦੇਵ ਦਾਨਵਾ ਨਰਾ, ਨਾ ਸਿੱਧ ਸਾਧਕਾ ਧਰਾ, ਅਸਤ ਏਕ ਦਿਗਰ ਕੋਈ, ਏਕ ਤੁਈ ਏਕ ਤੁਈ। ਜਿੱਥੇ ਅਸਲ ਦੇ ਵਿੱਚ ਆਪਾਂ ਜੇ ਗੱਲ ਕਰੀਏ, ਜਿੱਥੇ ਹੈਗਾ ਭੁੱਲਣ ਅੰਦਰ ਸਭ ਕੋ, ਅਭੁੱਲ ਗੁਰੂ ਕਰਤਾਰ। ਗਲਤੀਆਂ ਸਾਰਿਆਂ ਤੋਂ ਹੁੰਦੀਆਂ, ਉਸ ਗਲਤੀ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਡੀਲ ਕਰਨਾ ਆ, ਠੀਕ ਹੈ ਨਾ? ਮਹਾਰਾਜ ਨੇ ਤਾਂ ਕੌਡੇ ਰਾਖਸ਼ਸ ਨੂੰ ਵੀ ਬਖਸ਼ਿਆ। ਉਸ ਤੋਂ ਬਾਅਦ ਦੇ ਇਤਿਹਾਸ 'ਚ ਉਹ ਭਾਈ ਕੌਡਾ ਜੀ ਕਹਾਏ, ਭਾਈ ਕੌਡਾ ਜੀ ਕਹਾਏ। ਮਹਾਰਾਜ ਨੇ ਭਾਈ ਸੱਜਣ ਠੱਗ ਨੂੰ ਵੀ ਬਖਸ਼ਿਆ, ਉਹ ਤੋਂ ਬਾਅਦ ਉਹ ਭਾਈ ਸੱਜਣ ਠੱਗ ਕਹਾਏ। ਸਾਨੂੰ ਅੱਜ ਤੱਕ ਸਾਖੀਆਂ 'ਚ ਕੀ ਪੜਾਇਆ ਜਾਂਦਾ? ਕੌਡਾ ਰਾਖਸ਼ਸ। ਉਹ ਜਿਹੜੀ ਕਮਿਊਨਿਟੀ ਦੇ ਸੀਗੇ, ਉਸ ਕਮਿਊਨਿਟੀ ਦੇ ਲੋਕ ਕਹਿੰਦੇ ਵੀ ਉਹ ਤਾਂ ਸਿੱਖ ਬਣਿਆ ਸੀ, ਉਹਨੇ ਸਾਨੂੰ ਬਾਬੇ ਨਾਨਕ ਤੇ ਸਿੱਖ ਬਣਾਇਆ। ਮੈਂ ਤੁਹਾਨੂੰ ਸਾਰੀ ਇਸ ਪਿਕਚਰ ਤੋਂ ਪਰਾਂ ਅਸਲ ਸੱਚ ਕੀ ਹੈ, ਅਸਲ ਪਰਸਪੈਕਟਿਵ ਕੀ ਹੈ, ਸਭ ਤੋਂ ਪਹਿਲਾਂ ਉਹਦੀ ਗੱਲ ਕਰਾਂਗਾ। ਜਿਵੇਂ ਆਪਾਂ ਨੂੰ ਕੋਈ ਐਗਜ਼ਾਮਪਲ ਦੇਣੀ ਪੈਂਦੀ ਹੈ ਤੇ ਉਹਦੇ ਵੰਸ਼ਜ ਤਾਂ ਭੀਲ ਕਮਿਊਨਿਟੀ ਹੋ ਗਈ, ਹੋਰ ਕਮਿਊਨਿਟੀਜ਼ ਹੋ ਗਈਆਂ ਜਿੱਥੋਂ ਉਹ ਸੀਗੇ, ਜਿਨ੍ਹਾਂ ਨੂੰ ਅਸੀਂ ਟ੍ਰਾਈਬਲਸ ਕਹਿ ਦਿੰਨੇ ਆ, ਉਹ ਤਾਂ ਨਾਨਕ ਪਾਤਸ਼ਾਹ ਨੂੰ ਅੱਜ ਵੀ ਪੂਜਦੇ ਆ। ਠੀਕ ਹੈ, ਅਸੀਂ ਉਹਨਾਂ ਦੇ ਵੰਸ਼ਜ ਨੂੰ ਕੋਡਾ ਰਾਖਸ਼ਸ ਕਵਾਂਗੇ ਤੇ ਉਹ ਸਾਨੂੰ ਕੀ ਰਿਸਪੈਕਟ ਦੇਣਗੇ? ਕੋਡੇ ਰਾਖਸ਼ਸ ਨੇ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹੀ, ਉਹਦੇ ਤੇ ਅਸਰ ਹੋਇਆ, ਉਹ ਭਾਈ ਕੋਡਾ ਜੀ ਬਣ ਗਏ।
ਹੂੰ ਹੂੰ
ਉਸ ਤਰੀਕੇ ਦੇ ਨਾਲ ਅੱਜ ਦੇ ਸਾਡੇ ਪ੍ਰੋਬਲਮ ਕੀ ਹੈ, ਜਿਹੜੀ ਨਵੀਂ ਜਨਰੇਸ਼ਨ ਹੈ ਉਹਦੇ ਕੋਲ ਐਜੂਕੇਸ਼ਨ ਉਸ ਤਰੀਕੇ ਦੀ ਨਹੀਂ ਹੈਗੀ ਜਿਹੜਾ ਸ਼ਾਸ਼ਵਤ ਗਿਆਨ ਆ। ਹੁਣ ਉਸ ਬੀਬੀ ਨੇ ਜੋ ਵੈਲਿਊ ਸਿਸਟਮ ਦੇਖਿਆ, ਜਿਸ 'ਚ ਉਹ ਰੇਜ਼ ਹੋਈ, ਠੀਕ ਹੈ, ਉਹਦੇ ਵਿੱਚ ਹਰ ਬੰਦੇ ਦੇ ਅੰਦਰ ਕੁਝ ਗੁਣ ਹੁੰਦੇ ਆ, ਕੁਝ ਔਗਣ ਹੁੰਦੇ ਆ। ਠੀਕ ਹੈ, ਉਹਦੇ ਵਿੱਚ ਜਿਹੜੀਆਂ ਉਹ ਤੋਂ ਗਲਤੀਆਂ ਹੋਈਆਂ, ਮੈਂ ਗਲਤੀਆਂ ਨੂੰ ਜਸਟੀਫਾਈ ਨਹੀਂ ਕਰਦਾ, ਹਰ ਬੰਦਾ ਕਰਦਾ। ਮੈਂ ਤਾਂ ਜਸਟੀਫਾਈ ਕਰਾਂ ਜੇ ਮੇਰੇ ਤੋਂ ਨਾ ਹੁੰਦੀਆਂ ਹੋਣ, ਜਾਂ ਮੈਂ ਤਾਂ ਕਰਾਂ ਜਿਹੜੇ ਇੱਥੇ ਸੋ ਕਾਲਡ ਕਈ ਜਰਨਲਿਸਟ ਵੀ ਨੇ। ਫਿਰ ਉਹਦੇ ਵਿੱਚ ਜਿਹੜੀ ਚੀਜ਼ ਮੈਂ ਦੇਖ ਕੇ ਆ ਰਿਹਾ ਕਿ ਤੁਸੀਂ ਕਿਸੇ ਤੋਂ ਜੇ ਗਲਤੀ ਹੋ ਗਈ, ਉਹਨੂੰ ਸੇਧ ਦੇਣੀ ਬਣਦੀ ਹੈ। ਇਸ ਤਰੀਕੇ ਦੀ ਟਰੋਲਿੰਗ, ਇਸ ਤਰੀਕੇ ਨਾਲ ਉਹਨੂੰ ਜਲੀਲ ਕਰਨਾ ਨਹੀਂ ਬਣਦਾ ਕਿ ਉਹ ਜ਼ਿੰਦਗੀ ਜੀਣ ਦਾ ਹੱਕ ਹੀ ਖੋ ਦੇਵੇ।
ਤੁਸੀਂ ਕਹਿੰਦੇ ਹੋ ਜੇ ਗਲਤੀ ਹੋਈ ਹੈ ਤਾਂ ਉਹਦੀ ਮਾਫੀ ਵੀ ਹੋਣੀ ਚਾਹੀਦੀ ਹੈ, ਤੁਸੀਂ ਇਹ ਕਹਿ ਰਹੇ ਹੋ?
ਦੇਖੋ, ਹਰ ਗਲਤੀ ਦੀ ਮਾਫੀ ਹੈ, ਕਿਉਂ ਨਹੀਂ ਆ ਮਾਫੀ ਜੇ ਗਲਤੀ ਰਿਅਲਾਈਜ਼ ਕੀਤੀ ਗਈ, ਪਹਿਲੀ ਗੱਲ। ਦੂਜੀ ਗੱਲ, ਜਿਹੜਾ ਮੀਡੀਆ ਵੀ ਸਾਹਮਣੇ ਲੈ ਕੇ ਆ ਰਿਹਾ ਚੀਜ਼ਾਂ ਨੂੰ, ਕੀ ਉਸ media the purpose to make this world a better place to live in ਆ, ਕਿ ਉਸ ਮੀਡੀਆ ਦਾ ਜਿਹੜਾ ਪਰਪਸ ਆ ਉਹ ਸਿਰਫ ਵਿਊਜ਼ ਗੇਨ ਕਰਨੇ ਆ?
ਵੀ ਜਿਵੇਂ ਆਪਾਂ ਕਹਿੰਦੇ ਆ ਕਿ ਵਲਚਰਿਜ਼ਮ ਜਿਹੜਾ ਹੋ ਰਿਹਾ ਇਸ ਵੇਲੇ ਪਰਫਾਰਮ।
ਪਰ ਜੋ ਉਹਨਾਂ ਨੇ ਕੀਤਾ, ਮੀਡੀਆ ਨੇ ਤਾਂ ਉਸੇ ਪੱਖ ਨੂੰ ਦਿਖਾਇਆ ਨਾ। ਜੇ ਉਹਨਾਂ ਨੇ ਪਜਾਮੇ ਦੀ ਫਟੇ ਦੀ ਗੱਲ ਕੀਤੀ ਜਾਂ ਉਹਨਾਂ ਨੇ ਸਵਿਮਿੰਗ ਪੂਲ ਦੀ ਗੱਲ ਕੀਤੀ, ਮੀਡੀਆ ਨੇ ਤਾਂ ਉਹਨਾਂ ਚੀਜ਼ਾਂ ਨੂੰ ਹੀ ਦਿਖਾਇਆ ਨਾ ਕਿ ਪੰਥ ਅਜਿਹੀਆਂ ਚੀਜ਼ਾਂ ਨੂੰ ਇਜਾਜ਼ਤ ਨਹੀਂ ਦਿੰਦਾ। ਤੁਹਾਡੇ ਮੁਤਾਬਕ ਜਿਹੜਾ ਪੰਥ ਦੀ ਗੱਲ ਕਰਦਾ ਹੈ ਜਾਂ ਜਿਹੜਾ ਕੀਰਤਨ ਕਰਦਾ ਹੈ, ਕਿ ਉਹਨੂੰ ਇਹ ਚੀਜ਼ਾਂ ਸ਼ੋਭਾ ਦਿੰਦੀਆਂ ਨੇ?
ਬਿਲਕੁਲ ਸ਼ੋਭਾ ਨਹੀਂ ਦਿੰਦੀਆਂ, ਬਿਲਕੁਲ ਕਿਸੇ ਕਿਸਮ ਨਾਲ ਸ਼ੋਭਾ ਨਹੀਂ ਦਿੰਦੀਆਂ। ਪਰ ਇਸ ਤੋਂ ਕਿੰਨੇ ਗੰਭੀਰ ਮੁੱਦੇ ਨੇ। ਇੱਕ ਫਟੇ ਪਜਾਮੇ ਦੇ ਵਿੱਚ ਸਾਰਾ ਪੰਥ ਵਸ ਗਿਆ। ਪੰਥ ਦੇ ਲਈ ਕਿੱਡੇ ਗੰਭੀਰ ਮੁੱਦੇ ਨੇ ਇੱਥੇ, ਜਿਹੜੇ ਮਹਾਰਾਜ ਨੇ ਸਾਨੂੰ ਸ਼ਸਤਰ ਦਿੱਤੇ ਆ, ਜਿਹੜਾ ਪੰਜਾਬ ਦੀ ਨੌਜਵਾਨੀ ਨੂੰ ਨਪੁੰਸਕ ਕੀਤਾ ਜਾ ਰਿਹਾ, ਉਹਨਾਂ ਤੋਂ ਵੈਪਨਸ ਤੱਕ ਖੋਏ ਜਾ ਰਹੇ ਆ, ਸਾਡੇ ਮੁੰਡੇ ਘਰਾਂ ਚੋਂ ਖੋਹ ਖੋਹ ਕੇ ਮਾਰੇ ਜਾ ਰਹੇ ਆ, ਗੈਂਗਸਟਰ ਬਣਾਏ ਜਾ ਰਹੇ ਆ, ਜੇਲ੍ਹਾਂ ਦੇ ਵਿੱਚ ਬੰਦ ਕੀਤੇ ਜਾ ਰਹੇ ਆ। ਪੰਜਾਬ ਦੇ ਵਿੱਚ ਜਿਹੜਾ ਰੀਜਨਲਿਜ਼ਮ ਹੈ, ਜਿਹੜੀ ਸਾਡੀ ਭਾਸ਼ਾ ਦੇ ਮੁੱਦੇ ਨੇ, ਇਕੱਲੀ ਇੱਕ ਬੀਬੀ ਤੇ ਪੰਥ ਖੜਿਆ? ਉੱਥੇ ਜਿਹੜੀ ਥੱਲੇ ਸੰਗਤ ਬੈਠੀ ਸੀਗੀ, ਉਦੋਂ ਅਪੋਜ਼ ਕਿਉਂ ਨਹੀਂ ਕੀਤਾ ਗਿਆ? ਉਦੋਂ ਤਾਂ ਸਾਰਿਆਂ ਨੇ ਸੁਣਿਆ ਨਾ, ਉਹਦਾ ਹੌਸਲਾ ਕਿਵੇਂ ਖੁੱਲਿਆ? ਮੈਂ ਸਿਸਟਮ ਦੀ ਗੱਲ ਕਰਦਾ, ਮੈਂ ਕਿਸੇ ਬੀਬੀ ਨੂੰ ਸ਼ੀਲਡ ਨਹੀਂ ਕਰਦਾ। ਮੈਂ ਤੁਹਾਨੂੰ ਉਹ ਹਿਡਨ ਫੋਰਸਿਸ ਦਿਖਾ ਰਿਹਾ ਜਿਹੜੇ ਜਰਨਲਿਸਟ ਆਪਣੇ ਤੋਰੀ ਫੁਲਕੇ ਵਾਸਤੇ, ਜਿਨ੍ਹਾਂ ਦਾ ਆਪਣਾ ਕਿਰਦਾਰ ਕੀ ਹੈ। ਮੈਂ ਕਿਸੇ ਨੂੰ ਡਾਇਰੈਕਟਲੀ ਨਹੀਂ, ਮੈਂ ਸਿਸਟਮ ਦੀ ਗੱਲ ਕਰਦਾ ਕਿ ਉਸ ਅਸੀਂ ਸਿਸਟਮ ਦੇ ਵਿੱਚ ਕਿਵੇਂ ਫਸੇ ਹੋਏ ਆ ਜਿਹਦੇ ਵਿੱਚ ਪਸ ਪੈ ਚੁੱਕੀ ਹੈ। ਉਸ ਬੀਬੀ ਨੇ ਇੱਕ ਸ਼ੁਰੂਆਤ ਕੀਤੀ, ਉਹਨੂੰ ਕਹਿਣਾ ਬਣਦਾ ਸੀ ਕਿ ਇਹ ਤਰੀਕਾ ਨਹੀਂ ਹੈ, ਉਹਨੂੰ ਸਮਝਾਉਣ ਦਾ ਤਰੀਕਾ। ਇਹ ਟਰੋਲਿੰਗ ਜਿਸ ਤਰੀਕੇ ਦੀ ਉਹਦੀ ਬਣ ਰਹੀ ਹੈ, ਫਿਰ ਇੱਕ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ। ਤੇ ਉਸ ਜਰਨਲਿਸਟ ਉਸਨੇ ਇੱਕ ਕਮਿਊਨਿਟੀ ਦਾ ਜਰਨਲਿਸਟ ਹੈ ਜਿਹੜਾ ਅੱਗੇ ਰੋਂਦਾ ਸੀ ਕਿ ਮੈਨੂੰ ਇੱਕ ਸਪੈਸ਼ਲ ਕਾਸਟਿਸਟ ਸਲਰ ਕਹਿ ਕੇ ਛੇੜਿਆ ਜਾਂਦਾ। ਜਿੰਨਾ ਉਹ ਜਰਨਲਿਸਟ ਅਨਕੰਡੀਸ਼ਨਲ ਵੇ ਦੇ ਨਾਲ, ਪ੍ਰੋਪਰ ਡੀਪ ਪਲੈਨਿੰਗ ਦੇ ਨਾਲ ਉਹਦਾ ਪੋਡਕਾਸਟ ਕਰਕੇ ਉਸ ਬੀਬੀ ਦਾ ਜਲੂਸ ਕੱਢ ਰਿਹਾ। ਜਿਵੇਂ ਆਪਾਂ ਕਹਿੰਦੇ ਆ ਕਿਸੇ ਤੋਂ ਇੱਕ ਗਲਤੀ ਹੁੰਦੀ ਹੈ, ਇੰਡੀਅਨ ਸਿਸਟਮ ਹੈ, ਉਹਨੂੰ ਜੇਲ੍ਹ 'ਚ ਭੇਜਿਆ ਜਾਂਦਾ, ਉਹ ਗਲਤੀਆਂ ਦੀ ਅੰਦਰੋਂ PhD ਕਰਕੇ ਆਉਂਦਾ। ਕੋਈ ਮਾਂ ਦੀ ਕੁੱਖ ਦੇ ਵਿੱਚੋਂ ਦੀ ਕ੍ਰਿਮੀਨਲ ਨਹੀਂ ਬਣਦਾ। ਗਲਤੀਆਂ ਜੇ ਉਹ ਤੋਂ ਹੋਈਆਂ, ਉਹਨੂੰ ਸਮਝਾਇਆ ਜਾਵੇ, ਇੱਕ ਸਾਡੀ ਕੋਰ ਕਮੇਟੀ ਹੋਵੇ, ਠੀਕ ਹੈ ਜੀ, ਉਹਨੂੰ ਦੱਸਿਆ ਜਾਵੇ, ਉਹ ਅਨਕੰਡੀਸ਼ਨਲ ਅਪੋਲੋਜੀ। ਇੱਥੇ ਤਾਂ ਜਿਹੜੇ ਦਸਮ ਮਹਾਰਾਜ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ, ਉਹਨਾਂ ਦੀਆਂ ਇੰਟਰਵਿਊਜ਼ ਲਈਆਂ ਜਾ ਰਹੀਆਂ, ਸ਼ਸਤਰਾਂ ਦੀਆਂ ਡਾਇਮੈਂਸ਼ਨਸ ਜਿਨ੍ਹਾਂ ਨੂੰ ਕਲੀਅਰ ਨਹੀਂ ਹੈਗੀਆਂ, ਜਿਨ੍ਹਾਂ ਨੂੰ ਆਪਣਾ ਨੱਕ ਨਹੀਂ ਪੂੰਝਣਾ ਆਉਂਦਾ ਹੈਗਾ, ਧੁੰਦੇ ਵਰਗਿਆਂ ਨੂੰ, ਜਿਨ੍ਹਾਂ ਦਾ ਆਪਣੀ ਜ਼ਬਾਨ ਤੇ ਹੋਲਡ ਨਹੀਂ ਹੈ, ਉਹਨਾਂ ਦੇ ਪੋਡਕਾਸਟ ਕੀਤੇ ਜਾਂਦੇ ਆ, ਉੱਥੇ ਬੋਲਤੀ ਬੰਦ ਹੋ ਜਾਂਦੀ ਹੈ। ਇਸ ਤੋਂ ਕਿਤੇ ਵੱਡਾ ਮੁੱਦਾ ਹੈ ਸ਼ਸਤਰਾਂ ਦਾ। ਦਸਮ ਮਹਾਰਾਜ ਦੀ ਜਿਹੜੀ ਬੇਪਤੀ ਹੋਈ ਆ ਅਕਾਲ ਤਖਤ ਸਾਹਿਬ ਤੋਂ, ਜਿੱਦਾਂ ਦਸਮ ਮਹਾਰਾਜ ਨੂੰ ਥੱਲੇ ਕੀਤਾ ਗਿਆ, ਜਿੱਦਾਂ ਸਰਬਲੋਹ ਮਹਾਰਾਜ ਦੇ ਜਿਹੜੇ ਸਾਡੀਆਂ ਡਾਇਮੈਂਸ਼ਨਸ ਨੇ, ਇਹ ਚੀਜ਼ਾਂ ਵੱਡੀਆਂ ਨੇ ਕਿ ਇੱਕ ਪਜਾਮੇ ਫਟੇ ਤੇ ਇੱਕ ਬੀਬੀ ਉਹਨੂੰ ਸੁਣਨਾ ਬੰਦ ਕਰ ਦੋ। ਸਾਡੇ ਹੁਣ ਘਰ ਦੇ ਵਿੱਚ 10 ਚੈਨਲ ਲੱਗੇ ਆ। ਜੇ ਇੱਕ ਚੈਨਲ ਤੁਹਾਨੂੰ ਲੱਗ ਰਿਹਾ ਵੀ ਵਾਹੀਆਤ ਹੈ, ਉਹਨੂੰ ਬੰਦ ਕਰਕੇ ਦੂਜਾ ਚੈਨਲ ਲਾਓ। ਇੱਥੇ ਉਹ ਬੀਬੀ ਟਰੋਲ ਕਰਨੀ ਬਣਦੀ ਹੈ ਕਿ ਇਹ ਦੱਸਣਾ ਬਣਦਾ ਕਿ ਅਸਲ ਪ੍ਰਚਾਰਕ ਕਿੱਦਾਂ ਦੇ ਹੁੰਦੇ ਆ?
ਕਿਉਂਕਿ ਉਹਨਾਂ ਨੇ
ਸਾਡੇ ਕੋਲ ਟਕਸਾਲ ਦੇ ਕਿੰਨੇ ਪ੍ਰਚਾਰਕ ਰਹੇ ਆ, ਕਿੰਨਾ ਕੁਝ ਰਿਹਾ। ਪਰ ਅਫਸੋਸ ਹੈ ਜਿਹੜੇ ਉਹਨੂੰ ਕਮੈਂਟ ਕਰ ਰਹੇ ਆ ਸੋਸ਼ਲ ਮੀਡੀਆ ਤੇ, ਉਹਨਾਂ ਦੇ ਆਪਣੇ ਕਿਰਦਾਰ ਕੀ ਨੇ?
ਜੇ ਸਮਝ ਲਓ ਬੀਬੀ ਇਸ ਸਮੇਂ ਆਪਣੀ ਇੰਟਰਵਿਊ ਦੇਖ ਰਹੇ ਨੇ, ਉਹਨਾਂ ਨੇ ਕੀਰਤਨ ਛੱਡਣ ਦਾ ਫੈਸਲਾ ਲਿਆ ਹੈ, ਤੁਹਾਡੇ ਮੁਤਾਬਕ ਕੀ ਇਹ ਕੀਰਤਨ ਕਰਨ ਛੱਡਣ ਦਾ ਫੈਸਲਾ ਉਹਨਾਂ ਦਾ ਸਹੀ ਹੈ? ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਜਿਹੜੀ ਕਮਜ਼ੋਰ ਬਿਰਤੀ ਆ, ਉਹ ਛੱਡ ਕੇ ਭੱਜਦੀ ਆ।
ਜਿਹੜੇ ਸਟਰਗਲ ਦੇ ਵਿੱਚ ਬਿਖਰ ਜਾਂਦੇ ਨੇ, ਕਮਜ਼ੋਰ ਹੁੰਦੇ ਨੇ, ਜਿਹੜੇ ਮਹਾਰਾਜ ਦਸ਼ਮੇਸ਼ ਪਿਤਾ ਦੇ ਬਾਜ ਹੁੰਦੇ ਨੇ, ਉਹ ਨਿਖਰ ਜਾਂਦੇ ਨੇ। ਉਹ ਇਸ ਤੋਂ ਉੱਪਰ ਉੱਠ ਕੇ ਆਪਣੀ ਜੀਵਨੀ ਨੂੰ ਸੁਧਾਰ ਸਕਦੀ ਆ, ਮੰਨ ਸਕਦੀ ਆ ਮੇਰੇ ਤੋਂ ਗਲਤੀ ਹੋਈ ਆ। ਗਲਤੀ ਮੰਨ ਕੇ ਗੁਰਮਤਿ ਰਹਿਤ ਮਰਿਆਦਾ ਕੀ ਆ, ਸੰਪਰਦਾਵਾਂ 'ਚ ਵਿਚਰੇ, ਮਾਫੀ ਮੰਗੇ ਪੰਥ ਤੋਂ ਆ ਕੇ। ਪੰਥ ਨੇ ਗਲ ਨਾ ਲਾਇਆ ਜਿਹਨੂੰ ਮਾਫੀ ਮੰਗੀ। ਉਹ ਟਕਸਾਲ ਦੇ ਵਿੱਚ ਵਿਚਰੇ, ਦਲਾਂ ਪੰਥਾਂ ਦੇ ਵਿੱਚ ਵਿਚਰੇ, ਜਾਂ ਜਿਹੜੇ ਆਪਣੇ ਜਿੰਨੇ ਵੀ ਨਿਰਮਲਿਆਂ ਦੇ ਵਿੱਚ, ਸਾਰਿਆਂ ਦੇ ਵਿੱਚ ਵੀ ਗੁਰਮਤਿ ਰਹਿਤ ਮਰਿਆਦਾ ਹੈ ਕੀ ਹੈ, ਕਥਾ ਕਿਵੇਂ ਕਰੀਦੀ ਹੈ। ਸਭ ਤੇ ਉੱਤਮ ਹਰ ਕੀ ਕਥਾ ਅਸੀਂ ਕਹਿੰਦੇ ਆ, ਹਰ ਦੀ ਕਥਾ ਕੀ ਹੈ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਉਹਨੂੰ ਸਮਝਾਉਣਾ ਚਾਹੀਦਾ ਕਿ ਇਹ ਫਲਾਣੀ ਕਮਿਊਨਿਟੀ ਦੀ ਆ, ਉਹਦੇ ਸਲੈਂਗਸ ਦੀ, ਇਹਦਾ ਪਜਾਮਾ ਫਟ ਗਿਆ, ਉਹਦੇ ਉੱਤੇ ਟਿਕਟੌਕ ਤੇ ਟਰੋਲਸ ਬਣ ਗਈਆਂ। ਅਸੀਂ ਕਿਹੜੇ ਸਮਾਜ ਵੱਲ ਅੱਗੇ ਵੱਧ ਰਹੇ ਹਾਂ? ਮਤਲਬ ਜੇ ਕਿਸੇ ਤੋਂ ਗਲਤੀ ਹੋ ਗਈ, ਜੇ ਤਾਂ ਅਸੀਂ ਇਹ ਸੋਚੀਏ ਕਿ ਸਾਡੇ ਤੋਂ ਕੱਲ ਨੂੰ ਗਲਤੀ ਨਹੀਂ ਹੋਣੀ।
ਜੀ।
ਹੁਣ ਕਈ ਜਿਹੜੇ ਸਿੰਪਲ ਜਿਹੀ ਗੱਲ ਆ, ਜਿਹੜੇ ਉਹ ਜਰਨਲਿਸਟ ਕਈ ਬੈਠੇ ਨੇ ਜਿਨ੍ਹਾਂ ਨੇ ਬੜਾ ਵੈਟਰਨ ਜਰਨਲਿਜ਼ਮ ਪਲੇ ਕੀਤਾ ਆ, ਜਿਨ੍ਹਾਂ ਨੂੰ ਇਸ ਵੇਲੇ ਲੱਖਾਂ ਲੋਕ ਸੁਣਦੇ ਆ, ਉਹ ਨਜ਼ਰੀਆ ਬਦਲ ਸਕਦੇ ਆ। ਉਹਨਾਂ ਨੂੰ ਨਹੀਂ ਪਤਾ ਵੀ ਅਸਲ ਸੱਚ ਕੀ ਹੈ, ਸਭ ਕੁਝ ਪਤਾ ਆ, ਪਰ ਭੁੱਖ ਕਿੱਥੇ ਅੱਡੀ ਹੋਈ ਆ? ਚਾਰ ਛਿੱਲੜਾਂ ਤੇ, ਵੀ ਇਹਦਾ ਪੋਡਕਾਸਟ ਕਰਾਂਗੇ ਤੇ ਵਿਊਜ਼ ਆਉਣਗੇ। ਹੁਣ ਅੱਜ ਜਿਹੜਾ ਮੈਂ ਓਪੀਨੀਅਨ ਦੇ ਰਿਹਾ ਆ, ਮੈਨੂੰ ਪਤਾ ਆ ਇੱਕ ਦੋਸਤ, ਇੱਕ ਪੱਖਾ ਦੋਸਤ ਹੋ ਗਏ, ਇੱਕ ਪੱਖੋਂ ਦੁਸ਼ਮਣ ਹੋਣਗੇ, ਮੈਂ ਦੋਵਾਂ ਤੋਂ ਪਰਾਂ ਹੋ ਕੇ ਓਪੀਨੀਅਨ ਦੇ ਰਿਹਾ।
ਤੁਸੀਂ ਟਰੋਲਰਸ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਕਿ ਇਹ ਕਿਸੇ ਇੱਕ ਕੈਟਾਗਰੀ ਦੇ ਨੇ? ਤੁਹਾਨੂੰ ਲੱਗਦਾ ਕਿ ਕੋਈ ਚੰਗੇ ਕੰਮ ਕਰਨ ਵਾਲੇ ਨੂੰ ਵੀ ਟਰੋਲ ਕਰਦੇ ਨੇ?
ਇਸ ਕੜੀ ਦੇ ਵਿੱਚ ਜਿਹੜੇ ਸਭ ਤੋਂ ਵਾਹੀਆਤ ਕਰੈਕਟਰ ਨੇ, ਜਿਹੜੇ ਸਭ ਤੋਂ ਘਟੀਆ ਲੀਚੀਜ਼ ਨੇ, ਜਿਹੜੇ ਜੌਂਕਾਂ ਨੇ, ਜਿਹੜੇ ਲਹੂ ਪੀ ਰਹੇ ਨੇ, ਜਿਹੜੇ ਪੈਰਾਸਾਈਟਸ ਨੇ, ਉਹ ਟਰੋਲਰਸ ਨੇ। ਕਿਉਂਕਿ ਇੱਕ ਧੜਾ ਤਾਂ ਉਹ ਜਿਹੜਾ ਉਹਨੂੰ ਕ੍ਰਿਟੀਸਾਈਜ਼ ਕਰ ਰਿਹਾ, ਠੀਕ ਹੈ, ਇੱਕ ਧੜਾ ਉਹ ਜਿਹੜਾ ਕ੍ਰਿਟਿਸਿਜ਼ਮ ਝੱਲ ਰਿਹਾ। ਆਪਣੇ ਚੋਂ ਕਿੰਨੇ ਕੁ ਬੰਦੇ ਨੇ ਜਿਹੜੇ ਕਹਿੰਦੇ ਆ ਕਿ ਗੁਪਤ ਰੂਪ ਦੇ ਵਿੱਚ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰੀਏ, ਕਿ ਜਪਜੀ ਸਾਹਿਬ ਦਾ ਪਾਠ ਕਰੀਏ, ਬੀਬੀ ਨੂੰ ਸੁਮੱਤ ਆਵੇ। ਅਸੀਂ ਆਪਣੀ ਕਮਿਊਨਿਟੀ ਨੂੰ ਲੈ ਕੇ ਕਿੱਥੇ ਜਾ ਰਹੇ ਹਾਂ?
ਇਹ ਜਿਵੇਂ ਕਮੈਂਟਾਂ ਦੇ ਵਿੱਚ ਬੁੱਧੀਜੀਵੀ ਬਣਦੇ ਨੇ, ਅਸਲ 'ਚ ਹੁੰਦੇ ਹੋਣਗੇ?
ਦੇਖੋ, ਇਹ ਮੈਂ ਕਿਸੇ ਨੂੰ ਕੋਈ ਸਰਟੀਫਿਕੇਟ ਨਹੀਂ ਵੰਡਣਾ ਚਾਹੁੰਦਾ। ਜਿਹੜੀ ਬੁੱਧ ਤੇ ਮੱਤ ਆ, ਇਹ ਪਰਮੇਸ਼ਰ ਦੇ ਹੱਥ ਆ, ਆਪਣੇ ਹੱਥ ਨਹੀਂ ਹੈਗੀ। ਸਾਡੀ ਮੱਤ ਪੱਤ ਦਾ ਰਾਖਾ ਵਾਹਿਗੁਰੂ ਹੈ। ਮੈਨੂੰ ਆਪਣੀ ਦੀ ਨਹੀਂ ਗਰੰਟੀ, ਮੈਂ ਕਿਸੇ ਨੂੰ ਕੌਣ ਹੁੰਦਾ ਸਰਟੀਫਿਕੇਟ ਵੰਡਣ ਵਾਲਾ।
ਜੀ।
ਜਿੰਨਾ ਕੁ ਮੈਨੂੰ ਮਹਾਰਾਜ ਦੀ ਅਗਾਧ ਬੋਧ ਉਹ ਬਖਸ਼ਦੇ ਆ, ਕਰਦੇ ਆ, ਮੈਨੂੰ ਉਹਦੇ ਵਿੱਚ ਇਹ ਪਤਾ ਵੀ ਹਰ ਚੀਜ਼ ਦੇ ਵਿੱਚ ਜੇ ਤਨਖਾਹ ਲੱਗਦੀ ਹੈ, ਜਿਹੜੇ ਪੰਥ ਦੇ ਢਿੱਡ ਤੇ ਐਡੇ ਐਡੇ ਛੁਰੇ ਘੋਪਦੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਤੀਆਂ ਸਰੂਪਾਂ ਦੀਆਂ, ਉੱਥੇ ਨਾ ਇਹ ਪੱਤਰਕਾਰ ਉੱਠੇ। ਇੱਕ ਪਜਾਮੇ ਫਟੇ ਦੇ ਨਾਲ ਜੇ ਇੰਨਾ ਨੁਕਸਾਨ ਹੋ ਰਿਹਾ ਤੇ ਇੰਨਾ ਕਮਜ਼ੋਰ ਪੰਥ, ਆਲਮੇ ਰੋਸ਼ਨ ਨੂਰੇ ਚਸ਼ਮ ਬੇਕਸਾਂ ਦੇ ਯਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨਹੀਂ ਬਣਾਇਆ। ਉਹਨੇ ਤਾਂ ਅੱਕ ਤੇ ਵੀ ਛਿੜਕਤਾ ਸੀ ਅੰਮ੍ਰਿਤ। 96 ਕਰੋੜੀ ਦਾ ਸੰਕਲਪ ਦੇ ਕੇ ਗਿਆ, ਖੰਡਾਂ ਬ੍ਰਹਮੰਡਾਂ ਚੋਂ ਖਾਲਸੇ ਨੇ ਖੜੇ ਹੋਣਾ। ਤੇ ਭੇਖ ਵਾਲੇ ਬਹੁਤ ਨੇ। ਕੱਲਾ ਮਹਿਜ਼ ਦਮਾਲਾ ਬੰਨ੍ਹਣਾ, ਬਾਣਾ ਪਾ ਲੈਣਾ ਕੁਛ ਨਹੀਂ ਹੈਗਾ। ਮੈਂ ਬੀਬੀ ਨੂੰ ਸਰਟੀਫਾਈ ਨਹੀਂ ਕਰ ਰਿਹਾ।
ਮੈਂ ਬੀਬੀ ਨੂੰ ਜਸਟੀਫਾਈ ਨਹੀਂ ਕਰ ਰਿਹਾ। ਉਹਨੂੰ ਆਹ ਪੋਡਕਾਸਟ ਦੇ ਵਿੱਚ, ਹੁਣ ਅੱਜ ਕੱਲ ਦਾ ਤਾਂ ਜਿਹੜਾ ਟ੍ਰੈਂਡ ਹੈ, ਤੁਸੀਂ ਮੈਨੂੰ ਲਾਅ ਵਾਈਜ਼ ਪੁੱਛਦੇ ਹੋ, there are two kinds of publicities। Publicity ਜਿਹੜੀ ਪੋਜ਼ਿਟਿਵ ਹੈ ਜਾਂ ਨੈਗੇਟਿਵ ਹੈ, ਜਿਹਨੇ ਤਾਂ ਹੁਣ ਉਹ ਇੱਕ ਕੁੱਲੜ ਪੀਜ਼ੇ ਵਾਲਾ ਕਪਲ ਹੈ, ਉਹਨਾਂ ਦਾ ਜਿਨ੍ਹਾਂ ਦਾ ਚਾਰ ਛਿੱਲੜ ਕਮਾਉਣ ਦਾ ਆ, ਤਿੰਨ ਚਾਰ ਇੱਥੇ ਟਰਾਂਸਜੈਂਡਰ ਘੁੰਮਦੇ ਪਏ ਜਿਨ੍ਹਾਂ ਨੂੰ ਲੋਕੀ ਗਾਲਾਂ ਕੱਢਦੇ ਆ, ਉਹਨਾਂ ਨੂੰ ਗਾਲਾਂ 'ਚੋਂ ਪੈਸੇ ਮਿਲ ਰਹੇ ਆ।
ਜੀ ਜੀ
ਦੇਖੋ, ਤਵਾਇਫ ਦਾ ਪੇਸ਼ਾ, ਨੱਚਣ ਵਾਲਿਆਂ ਦਾ ਪੇਸ਼ਾ ਅਪਗ੍ਰੇਡ ਹੋ ਗਿਆ ਮੀਡੀਆ ਦੇ ਨਾਲ। ਇਹ ਤਾਂ ਹੈ ਨਹੀਂ ਇਹ ਚੀਜ਼ਾਂ ਨਹੀਂ ਚੱਲ ਰਹੀਆਂ, ਪਰ ਸਾਨੂੰ ਇਹ ਨਹੀਂ ਸੀ ਪਤਾ ਕਿ ਜਰਨਲਿਜ਼ਮ ਦੇ ਵਿੱਚ ਵੀ ਤਵਾਇਫ ਪੁਣਾ ਕਮਾਇਆ ਜਾ ਰਿਹਾ। ਟਰੋਲਰ ਜਿਹੜੇ ਅਕੈਡਮੀ, ਜਿਹੜੇ ਚੈਨਲ ਚਲਾ ਰਹੇ ਨੇ, ਇਹ ਜਿਹੜਾ ਨਵੇਂ ਕਿਸਮ ਦਾ ਜਿਹੜੇ ਕੋਠੇ ਚੱਲ ਪਏ ਸਾਡੇ ਸਮਾਜਾਂ 'ਚ, ਜਿਹੜੇ ਸੋਸ਼ਲ ਮੀਡੀਆ ਤੇ ਚੱਲ ਰਹੇ, ਜਿਨ੍ਹਾਂ ਤੇ ਕੋਈ ਪਰਚੀ ਵੀ ਨਹੀਂ ਕਟਾਉਣੀ ਪੈਂਦੀ, ਜਿਨ੍ਹਾਂ ਨੂੰ ਬੈਨ ਵੀ ਨਹੀਂ ਕਰਦਾ ਕੋਈ, ਇਹ ਕੀ ਹੈ? ਇਹਦੇ ਉੱਤੇ ਮੇਰਾ ਸਵਾਲ ਹੈ।
ਪਰ ਜਿਵੇਂ ਤੁਸੀਂ ਮੀਡੀਆ ਤੇ ਸਵਾਲ ਚੱਕ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਸਭ ਮੀਡੀਆ ਜਾਂ ਸਭ ਜਰਨਲਿਸਟ ਇੱਕ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ ਨੇ, ਹਨਾ?
ਬਿਲਕੁਲ ਨਹੀਂ ਆਉਂਦੇ। ਇਸੇ ਲਈ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਇਸੇ ਲਈ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਸ਼ੁਰੂ ਕਿੱਥੋਂ ਕੀਤਾ? ਨਾ ਦੇਵ ਦਾਨਵਾਂ ਨਰਾ, ਨਾ ਸਿੱਧ ਸਾਧਕਾ ਧਰਾ। ਬਈ ਨਾ ਦੇਵ ਦਾਨਵ ਕੁਛ ਨਹੀਂ ਹੈ, ਇਨਸਾਨ ਇਨਸਾਨ ਹੁੰਦਾ, ਇਨਸਾਨ ਨੂੰ ਇਨਸਾਨ ਰਹਿਣ ਦਿਓ। ਇਨਸਾਨ ਕੀ ਹੈ? ਗਲਤੀਆਂ ਦਾ ਪੁਤਲਾ ਆ। ਗਲਤੀਆਂ ਤੋਂ ਪਰਾਂ ਕੌਣ ਆ? ਸ਼ਾਸ਼ਵਤ ਕੌਣ ਆ? ਦਵੈਤ ਕਿੱਥੇ ਆ ਇਨਸਾਨ 'ਚ? ਅਦਵੈਤ ਕੌਣ ਆ? ਇੱਕ ਪਰਮੇਸ਼ਰ ਆਪ ਆ। ਤੇ ਗਲਤੀ ਜਿਹਦੇ ਤੋਂ ਤਾਂ ਨਹੀਂ ਹੁੰਦੀ, ਜਿਹਨੇ ਤਾਂ ਆਪ ਗਲਤੀ ਕੀਤੀ ਹੈ, ਜਿਹਨੇ ਜ਼ਿੰਦਗੀ 'ਚ ਦੇਖਿਆ ਦਰਦ ਕੀ ਹੈ, ਜਿਹਨੇ ਕਿਸੇ ਨੇ ਟਰੋਲਸ ਹੰਡਾਏ ਨੇ। ਅਸੀਂ ਸਿਸਟਮ ਦੇ ਨਾਲ ਕੇਸਿਸ ਲੜ ਰਹੇ ਹਾਂ, ਸਾਨੂੰ ਬਥੇਰਾ ਟਰੋਲ ਕੀਤਾ ਗਿਆ, ਬਿਲੋ ਦਾ ਬੈਲਟ ਅਟੈਕ ਕੀਤੇ ਗਏ ਆ। ਆ ਕੇ ਇੱਥੇ ਫੀਲਡ 'ਚ ਖੜ ਕੇ ਦੇਖੋ, ਜਦੋਂ ਗੋਲੀਆਂ ਵਰਦੀਆਂ ਹੁੰਦੀਆਂ ਕਿਸਾਨਾਂ ਨਾਲ ਆ ਕੇ ਖੜ ਕੇ ਦੇਖੋ, ਜਿਹੜੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਨੇ, ਤੁਹਾਡੀ ਸ਼੍ਰੀ ਸਾਹਿਬ ਤੱਕ ਲਵਾ ਦਿੱਤੀ ਜਾਂਦੀ ਹੈ। ਤੁਸੀਂ ਸੋਨੇ ਦੀ ਛੋਟੀ ਜੀ ਗਲ ਦੇ ਵਿੱਚ ਲੋਕਟ ਵਾਲੀ ਸ਼੍ਰੀ ਸਾਹਿਬ ਵੀ ਪਾਈ ਹੈ ਨਾ ਜੀ, ਜਿਹਦੀ ਸ਼ੇਪ ਵੀ ਸ਼੍ਰੀ ਸਾਹਿਬ ਵਾਲੀ ਆ, ਉਹ ਵੀ ਲਵਾ ਦਿੰਦੇ ਆ ਇਹ। ਇਹਨਾਂ ਟੌਪਿਕਸ ਤੇ ਨਾ ਕੋਈ ਕਿਸੇ ਤੋਂ ਪੋਡਕਾਸਟ ਕੀਤਾ ਗਿਆ। ਕਿੰਨੇ ਬੰਦਿਆਂ ਨੂੰ ਮੈਂ ਕਿਹਾ, ਹੁਣ ਮੈਂ ਸਿੱਧੀ ਗੱਲ ਨਹੀਂ ਕਰਦਾ, ਕਿਸਾਨ ਮੋਰਚਿਆਂ ਵਾਰੀ ਮੇਰੇ ਕੋਲ ਬੜੇ ਪ੍ਰੂਫ ਸੀ, ਉਦੋਂ ਨਾ ਪੋਡਕਾਸਟ ਕੀਤੇ ਗਏ, ਉਦੋਂ ਨਾ ਵੀਡੀਓਜ਼ ਕੀਤੀਆਂ ਗਈਆਂ। ਇਹ ਤਾਂ ਅਸੀਂ ਉਹ ਕਹਿੰਦੇ ਆ ਜਿਵੇਂ ਸਿੰਗਰ ਕਹਿੰਦੇ ਸੀ ਕਿ ਸਮਾਜ ਨੂੰ ਇਹ ਚਾਹੀਦਾ, ਸਮਾਜ ਨੂੰ ਉਹ ਚਾਹੀਦਾ। ਸਮਾਜ ਨੂੰ ਅਸੀਂ ਕੀ ਪਰੋਸਣਾ ਆ, ਸਾਡਾ ਕੀ ਕਿਰਦਾਰ ਆ? ਕਿਉਂਕਿ ਹਿਊਮਨ ਮਾਈਂਡ ਤਾਂ ਹਰ ਵੇਲੇ ਫਿਰ ਗਲਤ ਮਲਤ ਚੀਜ਼ਾਂ ਕਰਨੀ ਚਾਹੁੰਦਾ।
ਜੀ ਬਿਲਕੁਲ। ਸੋ
ਇੱਥੇ ਆ ਕੇ ਧਰਮ ਕਿੱਥੇ ਖੜਿਆ? ਤੁਸੀਂ ਧਰਮ ਦੀ ਗੱਲ ਕਰਦੇ ਹੋ, ਸਿੱਖ ਜੂਰਿਸਪ੍ਰੂਡੈਂਸ ਦੀ ਗੱਲ ਕਰਦੇ ਹੋ, ਤੇ ਕਿਸੇ ਵੀ ਧਰਮ ਦੇ ਵਿੱਚ ਇੱਕ ਚੀਜ਼ ਆਉਂਦੀ ਹੈ, ਸ਼ਰਨ ਪਰੇ ਸੋ ਤਰੈ। ਹੁਣ ਉਹ ਬੀਬੀ ਦੀ ਗਲਤੀ ਕੀ ਸੀਗੀ? ਉਹ ਹੋਰ ਪੋਡਕਾਸਟ ਕਰਨ ਚੱਲ ਗਈ ਆਪਣੇ ਰਵੱਈਏ ਜਾਂ ਨਜ਼ਰੀਏ ਸਹੀ ਕਰਨ ਦੇ ਲਈ। ਹੁਣ ਇਹਦਾ ਅਪਡੇਟ ਕੀ ਨਿਕਲੂਗਾ? ਜਾਂ ਤਾਂ ਬੀਬੀ KS ਮੱਖਣ ਵਾਂਗੂ ਬਾਗੀ ਹੋ ਜਾਊਗੀ, ਜੇ ਤੁਸੀਂ ਨਾਰਮਲ ਪੁੱਛਦੇ ਹੋ, ਜੋ ਕਰਤੂਤਾਂ ਹੁਣ KS ਮੱਖਣ ਦਾੜੀ ਕੇਸ ਕਟਾ ਕੇ ਕਰ ਰਿਹਾ। ਪ੍ਰੋਬਲਮ ਕੀ ਹੈ? ਜਦੋਂ ਉਹਨੇ ਦਾੜੀ ਰੱਖੀ ਰੱਖੀ, ਉਹਨੂੰ ਕਿਸੇ ਨੇ ਜੱਫੀ ਪਾ ਕੇ ਸਮਝਾਇਆ ਕਿ ਸਿੱਖੀ ਕੀ ਹੈ? ਨਹੀਂ, ਅਸੀਂ ਸਰਟੀਫਿਕੇਟ ਚੱਕੀ ਫਿਰਦੇ ਹਾਂ, ਤੂੰ ਨਕਲੀ ਸਿੱਖ, ਤੂੰ ਅਸਲੀ ਸਿੱਖ, ਤੂੰ ਫਲਾਣਾ ਢਿਮਕੀ ਕਮਿਊਨਿਟੀ ਦਾ ਸਿੱਖ, ਤੂੰ ਫਲਾਣੀ ਦਾ ਸਿੱਖ। ਇਹ ਸਾਡੀ ਸਭ ਤੋਂ ਵੱਡੀ ਕਮਿਊਨਿਟੀ ਦੀ ਪ੍ਰੋਬਲਮ ਆ। ਅਸੀਂ ਬਾਬੇ ਨਾਨਕ ਵਾਂਗੂ 180 ਡਿਗਰੀ ਤੇ ਬਾਹਾਂ ਖੋਲ ਕੇ ਕਦੇ ਕਿਸੇ ਨੂੰ ਜੱਫੀ ਪਾਉਣੀ ਸਿੱਖੀ ਹੈ?
ਜੀ ਜੀ
ਉਹਦੇ ਵਿੱਚ ਕੋਈ ਮੀਡੀਆ ਦੀ ਗੱਲ ਨਹੀਂ, ਸਾਰੇ ਓਨੇ ਜ਼ਿੰਮੇਵਾਰ ਨੇ। ਜੇ ਅੱਜ ਮੈਂ ਚੁੱਪ ਰਹਿ ਜਾਂਦਾ ਤੇ ਮੈਂ ਵੀ ਓਨਾ ਹੀ ਜ਼ਿੰਮੇਵਾਰ ਸੀ, ਕਿਉਂਕਿ ਅਸੀਂ ਤੀਸਰ ਪੰਥ ਚਲਾਉਣ ਵਾਲੇ ਦੇ ਵਾਰਸ ਆ। ਨਾ ਤਾਂ ਮੈਂ ਪਹਿਲੇ ਤੇ ਖੜਦਾ, ਨਾ ਮੈਂ ਦੂਜੇ ਓਪੀਨੀਅਨ ਤੇ ਖੜਦਾ। ਮੈਂ ਤੁਹਾਨੂੰ ਤੀਜਾ ਓਪੀਨੀਅਨ ਲੈ ਕੇ ਆ ਰਿਹਾ ਕਿ ਇਸ ਬੀਬੀ ਤੇ ਉਹਨੂੰ ਬੇਸਿਕਲੀ ਜੋ ਉਹਦੇ ਨਾਲ ਹੋਣ ਦੇ ਵਿੱਚ ਜਿਹੜਾ ਸਭ ਤੋਂ ਘਟੀਆ ਕਿਰਦਾਰ ਹੈ, ਉਹ ਕਿਹੜਾ, ਤੇ ਉਸ ਘਟੀਆ ਕਿਰਦਾਰ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋਣੀ ਚਾਹੀਦੀ ਹੈ, ਸਮਾਜਿਕ ਕਾਰਵਾਈ ਵੀ ਹੋਣੀ ਚਾਹੀਦੀ ਹੈ, ਲੋਕਾਂ ਦੀ ਸੋਚ ਤੇ ਨਜ਼ਰੀਆ ਵੀ ਬਦਲਣਾ ਚਾਹੀਦਾ, ਕਿਉਂਕਿ ਜਿਹੜੇ ਸੱਭਿਅਕ ਸਮਾਜ ਨੇ ਉਹ ਗਲਤੀਆਂ ਤੋਂ ਕਿਸੇ ਨੂੰ ਸਿਖਾ ਕੇ, ਜੇ ਤੁਸੀਂ ਕਹੋ ਨਾ ਕਿਸੇ ਦੀ ਸਕੂਲਿੰਗ, ਬੀਬੀ ਦੀ ਸਕੂਲਿੰਗ ਵਧੀਆ ਨਹੀਂ ਹੋਈ, ਜਿਹੜੇ ਉਹਦੀ ਸਕੂਲਿੰਗ ਵਧੀਆ ਕਰਾਉਣ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਦੀ ਆਪਣੀ ਕੀ ਸਕੂਲਿੰਗ ਹੈ? ਜਿਹੜੇ ਪਾਟੇ ਪਜਾਮੇ ਤੇ ਲੈਕਚਰ ਦੇ ਰਹੇ ਆ, ਆਪ ਕਿੰਨੇ ਕੁ ਪੜ੍ਹੇ ਆ? ਉਹਨਾਂ ਦੇ ਆਪਣੇ ਪਜਾਮੇ ਕਿੰਨੇ ਕੁ ਸੀਤੇ ਹੋਏ ਆ?
ਜੀ ਬਿਲਕੁਲ।
ਕਿਉਂਕਿ ਜਿਹਦੇ ਆਪਣੇ ਕੱਪੜੇ ਸੀਤੇ ਹੁੰਦੇ ਆ ਨਾ, ਜਿਹਦੇ ਆਪਣੇ ਨੰਗ ਢਕੀ ਹੁੰਦੀ ਆ ਨਾ, ਹੋਰਾਂ ਦੇ ਲਿਬਾਸ ਢੱਕਦਾ। ਜਿਹੜਾ ਆਪ ਨੰਗਾ ਹੋਇਆ ਹੁੰਦਾ ਨਾ, ਹੋਰਾਂ ਨੂੰ ਨੰਗਾ ਕਰਦਾ। ਬੜੀ ਸਿੱਧੀ ਜਿਹੀ ਗੱਲ ਹੈ। ਉਹਦੇ ਵਿੱਚ ਭਾਵੇਂ ਕੋਈ ਜਰਨਲਿਸਟ ਆਵੇ, ਕੋਈ ਟਰੋਲਰ ਆਵੇ, ਕੋਈ ਵੀ ਆਵੇ, ਮੈਂ ਕਿਸੇ ਇੱਕ ਨੂੰ ਟਾਰਗੇਟ ਨਹੀਂ ਕਰ ਰਿਹਾ। ਮੈਂ ਤੁਹਾਨੂੰ ਇੱਕ ਸੱਚ ਦੱਸ ਰਿਹਾ, ਜਿਹੜਾ ਬਾਬਾ ਨਾਨਕ ਆਸਾ ਦੀ ਵਾਰ ਚ ਲਿਖ ਕੇ ਗਿਆ ਕਿ ਸੁੱਚ ਹੋਵੇ ਤਾਂ ਸੱਚ ਪਾਈਏ। ਮੈਂ ਉਸ ਸੱਚ ਦੀ ਗੱਲ ਕਰਦਾ ਤੁਹਾਡੇ ਨਾਲ।
ਜੀ ਬਿਲਕੁਲ। ਸੋ ਗੁਰਮੋਹਨ ਜੀ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਨੇ, ਕਿਉਂਕਿ ਹਰ ਮੁੱਦੇ ਤੇ ਬੋਲਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸੋ ਤੁਸੀਂ ਹਰ ਮੁੱਦੇ ਤੇ ਸਾਹਮਣੇ ਆਉਂਦੇ ਹੋ, ਕਾਨੂੰਨ ਤੋਂ ਇਲਾਵਾ ਵੀ ਤੁਸੀਂ ਗੱਲ ਕਰਦੇ ਹੋ। ਸੋ ਇਹ ਬਹੁਤ ਚੰਗੀ ਚੀਜ਼ ਹੈ ਕਿ ਇੱਕ ਵੱਖਰਾ ਸੁਨੇਹਾ ਵੀਵਰਸ ਨੂੰ ਮਿਲਦਾ ਹੈ। ਸੋ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ।
ਧੰਨਵਾਦ ਜੀ।